ਮੇਰਾ ਨੰਦਲ ਜਿੰਦਰ ਸਿੰਘ ਜੀ ਕੀ ਹੋਇਆ ਕਿ ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀ ਜੀ ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ ਪੰਜ ਬੰਦੇ ਸੀ ਅੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਡ ਸੀ ਬਾਕੀਆਂ ਕੋਲੇ ਕਾਫੇ ਸੀ ਉਹ ਵੀ ਬੈਗ ਉਹ ਲੈ ਗਏ ਜੀ ਖੋ ਕੇ ਮੈਂ ਮਸਾਂ ਪਾਜ ਕੇ ਜਾਨ ਬਚਾਈ ਜੀ ਕਿੰਨੇ ਪੈਸੇ ਕੋਈ ਲੱਖ ਰੁਪਏ ਸੀ ਜਿਹੜੇ ਬੈਂਕ ਤੇ ਨਮਗਰਦਾ ਮੈਂ ਬੈਂਕ ਚ ਕੰਮ ਨਹੀਂ ਕਰਦਾ ਮੈਂ ਪੰਪ ਤੇ ਹੀ ਕੰਮ ਕਰਦਾ ਕੰਮ ਪਤਾ ਕਿੱਥੇ ਹੈ ਜਾਨਦੇ ਸੀ ਬੰਦੇ ਕੋਈ ਨਹੀਂ ਮੈਂ ਜਾਣਦਾ ਨਹੀਂ ਇੱਕ ਸੀ ਕਿ ਗੱਤੀ ਆਈ ਕਿ ਤੁਸੂ ਤਾਂ ਮੋਟਰਸਾਈਕਲ ਤੇ ਸੀਗੇ ਜੀ ਪੰਜ ਬੰਦੇ ਸੀ ਪੰਦਿਆਂ ਦੇ ਮੂੰਹ ਬੰਨੇ ਹੋਏ ਸੀ ਕਿਸੇ ਦੀ ਕੋਈ ਪਛਾਣ ਨਹੀਂ ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਤੇ ਦੂਸਰੇ ਪੰਪ ਤੇ ਜਾ ਰਹੇ ਸੀ ਹਮਾਰੇ ਹਾਂ ਜਿਸ ਤਰੀਕੇ ਮੈਂ ਕਹਿਣਾ ਚਾਹੂੰਗੀ ਲੁੱਟ ਹੋਈ ਹੈ ਇਹ ਜੀ ਹਾਂ ਜਿੱਕ ਤਲਾ ਆਈ ਸੀ ਜੀਓ ਲੈਂਸ ਪਟ્રોલ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਲਵਿੰਦਰ ਸਿੰਘ ਤਰੀਕਿਲੇ 10 ਸਾਲ ਤੋਂ ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਟਕਾਂ ਤੋਂ ਪਹਿਲਾਂ ਦੋ ਬੰਦੇ ਇੱਕ ਪਹਿਲਾਂ ਝਾੜੀਆਂ 'ਚ ਖੜੇ ਸੀ ਤੇ ਤਿੰਨ ਇੱਕ ਸਾਈਡ ਤੇ ਖੜੇ ਸੀਗੇ ਉਹਨਾਂ ਨੇ ਉਹ ਪਾਈਪ ਤੇ ਰਾਡ ਲੋਹਾ ਮਾਰ ਕੇ ਇੱਕ ਕਣ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ ਇਹ ਤੋਂ ਕੈਸ਼ ਲੈ ਕੇ ਚਲੇ ਗਏ ਆ ਕਰੀਬ 5 ਲੱਖ ਕੈਸ਼ ਕਹਿ ਰਿਹਾ ਵਾ ਟੀਮਾਂ ਸਾਡੀਆਂ ਆ ਗਈਆਂ ਮੁਕਦਮਾ ਦਰਜ ਕਰਕੇ ਹਿਤ ਤੀਸ਼ ਕਰ ਰਹੇ ਆ ਕਿਹੜੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ ਹੁਣ ਤੱਕ ਇਨਫੋਰਮੇਸ਼ਨ ਨਹੀਂ ਨਹੀਂ ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀਆਂ ਝਾੜੀਆਂ ਹੈਗੀਆਂ ਨੇ ਇਹਨੂੰ ਪਤਾ ਨਹੀਂ ਲੱਗਾ ਡਰ ਦਾ ਮਾਰ ਪਿਛਲੇ ਪਾਸੇ ਨੂੰ ਉਲਟੇ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਏ ਕਿਹੜੀ ਕੰਪਨੀ ਆ ਪੰਪ 'ਚ ਕਿੱਥ ਇਹ ਇੱਕ ਪੰਪਾਇਨੋਂ ਦੇ ਇੱਕ ਹੋਰ ਆ ਦੂਜੇ ਪੰਪ ਤੇ ਉਧਰੋਂ ਨੂੰ ਜਾ ਰਿਹਾ ਸੀਗਾ ਇਹਨਾਂ ਕੱਲ ਸੈਟਰਡੇ ਸਾਡੇ ਛੁੱਟੀ ਹੁਣ ਕਰਕੇ ਕੋਈ ਰਾਣਾ ਵਗੈਰਾ ਵੱਜਿਆ ਕੋਈ ਜਖਮੀ ਹੋਇਆ ਹੀ ਇਹ ਕਹਿ ਰਿਹਾ ਹੈ ਲੱਜ ਕਰ ਰਿਹਾ ਹੈ ਇਹਦੇ ਮੈਡੀਕਲ ਵੀਰ ਕਰਾਵਾਂਗੇ ਜੀ ਆਪਾਂ ਜੀ ਇਹਨੂੰ ਆਪਾਂ ਜਲਦੀ ਟੈਸਟ ਕਰ ਲਾਂਗੇ ਇਹ ਕਿਹੜੀ ਵਾਰਦਾਤ ਹੋਈ ਹੈ ਜੀ ਇਹ ਕਿਹੜਾ ਏਰੀਆ ਹੈ ਇਹ ਥਾਣੇ ਸਦਰ ਦੀ ਹੈ ਜੀ ਜੋਧਪੁਰ ਮੰਨ ਵਾਲੀ ਸੂਟ ਜਿਹੜੀ ਇੱਧਰ ਜਾਂਦੀ ਹੈ ਫੜਕਾਂ ਨੂੰ ਉੱਥੇ ਵਾਰਦਾਤ ਹੋਈ ਹੈ ਜੀ